ਮੈਂ ਜੈਦੀਪ ਸਿੰਘ ਮੋਗਾ ਤੋਂ। ਮੈਂ ਆਪਣੀ ਜ਼ਮੀਨ ਦੇ ਵਿੱਚੋਂ 40 ਏਕੜਸ ਦੀ ਖੇਤੀ ਕਰ ਰਿਹਾ ਜੀ, ਜਿਸ ਦੇ ਵਿੱਚ ਮੇਰੀ ਮੇਨ ਕ੍ਰੌਪ ਹੈ ਜਿਹੜੀ ਉਹ ਬਾਸਮਤੀ ਤੇ ਕਣਕ ਹੈ ਜੀ, ਜਿਸ ਦੇ ਨਾਲ ਮੈਂ ਤਕਰੀਬਨ 4 ਏਕੜ ਦੇ ਵਿੱਚ ਬਿਲਕੁਲ ਜਿਹੜੀ ਨੈਚੁਰਲ ਫਾਰਮਿੰਗ ਕਰ ਰਿਹਾ। ਕਿਸਾਨ ਆਪਦੇ ਖੇਤ ਦੇ ਵਿੱਚੋਂ ਆਪਦੀ ਉਪਜ ਪੈਦਾ ਕਰਦਾ, ਉਹਨੂੰ ਮੰਡੀ ਦੇ ਵਿੱਚ ਵੇਚਦਾ। ਇੱਕ ਵਪਾਰੀ ਉਹਦੇ ਕੋਲੋਂ ਫਸਲ ਖਰੀਦ ਕੇ ਆਪਦਾ ਵਪਾਰ ਚਲਾ ਰਿਹਾ, ਆਪਦਾ ਘਰ ਚਲਾ ਰਿਹਾ, ਉਹਨੂੰ ਵੀ ਚਾਰ ਪੈਸੇ ਬਚਦੇ ਆ। ਜਿੰਨੀ ਮੇਰੀ ਆਪਦੀ ਨੈਚੁਰਲ ਫਾਰਮਿੰਗ ਹੈ ਜੀ, ਉਹਦੀ ਮੈਂ ਜਿਹੜੇ ਉਹਦੀਆਂ ਦਾਲਾਂ ਔਰ ਸਰ੍ਹੋਂ ਹੈ, ਸਰ੍ਹੋਂ ਦਾ ਅਸੀਂ ਤੇਲ ਕਢਾ ਕੇ ਲੋਕਲ ਮਾਰਕੀਟ ਦੇ ਵਿੱਚ ਵੇਚਦੇ ਹਾਂ ਜੀ। ਇਹਦੇ ਵਿੱਚ ਕਿਸਾਨਾਂ ਨੂੰ ਖੁਦ ਨੂੰ ਇਸ ਤਰੀਕੇ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਉਹ ਆਪਦੀ ਪ੍ਰੋਸੈਸਿੰਗ ਆਪ ਕਰਨ, ਜੋ ਉਹਨਾਂ ਦੀ ਉਪਜ ਹੈ ਉਹਦੀ ਪ੍ਰੋਸੈਸਿੰਗ ਕਰਕੇ ਉਹਨੂੰ ਮਾਰਕੀਟ ਦੇ ਵਿੱਚ ਲਿਆਉਣ। ਇਹਦੇ ਵਿੱਚ ਸਾਨੂੰ ਇਹਦੇ ਵਿੱਚ ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ, ਅਸੀਂ ਆਪਦੀ ਚੀਜ਼ ਖੁਦ ਵੇਚਣੀ ਹੈ, ਅਸੀਂ ਆਪ ਵਪਾਰੀ ਬਣਨਾ, ਨਾ ਕਿ ਫਾਰਮਰ ਰਹਿਣਾ ਅਸੀਂ ਇਕੱਲੇ। ਕਿਉਂਕਿ ਫਾਰਮਰ ਇੱਕ ਉਹ ਬਰਾਦਰੀ ਹੈ ਜਿਹੜੀ ਥੋਕ ਦੇ ਵਿੱਚ ਸਮਾਨ ਖਰੀਦਦੀ ਹੈ ਔਰ ਥੋਕ ਦੇ ਵਿੱਚ ਹੀ ਵੇਚਦੀ ਹੈ। ਅਸੀਂ ਪਰਚੂਨ 'ਚ ਵੀ ਆ ਸਕਦੇ ਹਾਂ। ਜਿੰਨੀ ਸਾਡੇ ਕੋਲੇ ਸਰ੍ਹੋਂ ਹੁੰਦੀ ਹੈ ਜੀ, ਸਰ੍ਹੋਂ ਦਾ ਅਸੀਂ ਤੇਲ ਕਢਾਉਣਾ ਅਤੇ ਉਹਦੀ ਅਸੀਂ ਲੋਕਲ ਮਾਰਕੀਟਿੰਗ ਕਰਨੀ ਹੈ। ਸਾਡੇ ਕੋਲੇ ਦਾਲਾਂ ਦੇ ਵਿੱਚ ਚਿੱਟੇ ਛੋਲੇ ਹੁੰਦੇ ਆ ਜੀ, ਕਾਲੇ ਛੋਲੇ ਹੈ, ਮੂੰਗੀ ਹੁੰਦੀ ਹੈ, ਇਹ ਸਾਰੇ ਦੀ ਅਸੀਂ ਲੋਕਲ ਮਾਰਕੀਟਿੰਗ ਕਰਦੇ ਹਾਂ। ਜਿਹਦੀ ਕਿਸੇ ਦੀ ਕੋਈ ਡਿਮਾਂਡ ਹੁੰਦੀ ਹੈ, ਉਹਦੇ ਅਸੀਂ ਹੋਮ ਡਿਲੀਵਰੀ ਵੀ ਦੇ ਦਿੰਦੇ ਹਾਂ। ਸੋ ਇਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇੱਕ ਇਹ ਬੇਨਤੀ ਕਰੂੰਗਾ ਕਿ ਤੁਸੀਂ ਖੁਦ ਆਪਦੀ ਕ੍ਰੌਪ ਪੈਦਾ ਕਰਕੇ ਉਹਦੀ ਖੁਦ ਪ੍ਰੋਸੈਸਿੰਗ ਕਰੋ। ਪਿੱਛੇ ਤਕਰੀਬਨ ਇੱਕ ਮਹੀਨਾ ਪਹਿਲਾਂ, 25 ਦਿਨ ਪਹਿਲਾਂ ਮੇਰੇ ਦੋ ਬੇਟੇ ਆ ਜੀ, ਉਹ ਇੱਥੋਂ PAU ਤੋਂ, ਜਿਹੜਾ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਇੱਥੋਂ ਉਹ ਫੂਡ ਪ੍ਰੋਸੈਸਿੰਗ ਦੀ ਟ੍ਰੇਨਿੰਗ ਲੈ ਕੇ ਗਏ ਹੈ। ਇੱਕ ਬੇਟੇ ਦੀ ਮੇਰੇ ਦੀ LLB ਕੀਤੀ ਹੋਈ ਹੈ ਜੀ ਔਰ ਦੂਸਰਾ PhD ਕਰ ਰਿਹਾ, ਔਰ ਇੰਨੀ ਕੁਆਲੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਉਹ ਖੇਤੀ ਨੂੰ ਪਹਿਲ ਦੇ ਰਹੇ ਹੈ ਔਰ ਖੇਤੀ ਦੇ ਵਿੱਚ ਵੀ ਖੁਦ ਮਾਰਕੀਟਿੰਗ ਤੇ ਪ੍ਰੋਸੈਸਿੰਗ ਨੂੰ ਪਹਿਲ ਦੇ ਰਹੇ ਆ ਉਹ, ਨਾ ਕਿ ਬਾਜ਼ਾਰੋਂ। ਬਾਜ਼ਾਰੋਂ ਸਿਰਫ ਅਸੀਂ ਜੇ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਉਹਦੇ ਵਿੱਚ ਇੱਕ ਨਮਕ ਰਹਿ ਜਾਂਦਾ ਜਿਹੜਾ ਸਾਨੂੰ ਬਾਜ਼ਾਰੋਂ ਲੈਣਾ ਪੈਂਦਾ।
ਸੋ ਇਸ ਕਰਕੇ ਮੈਂ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਖੁਦ ਆਪ ਮਾਰਕੀਟਿੰਗ ਕਰੋ। ਸਾਰੇ ਕਿਸਾਨ ਜਿਹੜੇ ਆ ਉਹ ਖੁਦ ਆਪ ਦੀ ਪ੍ਰੋਸੈਸਿੰਗ ਆਪ ਕਰਨ ਔਰ ਉਹਨੂੰ ਮਾਰਕੀਟ ਦੇ ਵਿੱਚ ਆਪ ਵੇਚਣ।
ਕਿਸਾਨ ਭਰਾਵੋ, ਮੇਰਾ ਨਾਮ ਡਾਕਟਰ ਜਤਿੰਦਰ ਮੋਹਨ ਸਿੰਘ ਹੈ ਅਤੇ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਤੌਰ head of the department, department economics sociology 'ਚ ਕੰਮ ਕਰ ਰਿਹਾ ਹਾਂ। ਸੋ ਕਿਸਾਨ ਭਰਾਵੋ, ਆਪਾਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਕਿ ਅਕਸਰ ਗੱਲ ਹੁੰਦੀ ਹੈ ਕਿ ਖੇਤੀ 'ਚੋਂ ਕਿਸਾਨ ਕਹਿੰਦੇ ਵੀ ਬਚਦਾ ਨਹੀਂ ਹੈਗਾ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਆਪਾਂ ਸਭ ਤੋਂ ਪਹਿਲਾਂ ਜ਼ਰੂਰਤ ਇਸ ਗੱਲ ਦੀ ਹੈ ਵੀ ਆਪਾਂ ਖੇਤੀ 'ਤੇ ਆਪਣੇ ਖਰਚੇ ਕਿਹੜੇ ਕਿਹੜੇ ਹੁੰਦੇ ਨੇ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਵੇ ਅਤੇ ਇਸ ਲਈ ਆਪਾਂ ਜ਼ਰੂਰੀ ਹੈ ਕਿ ਇਹਨਾਂ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਦਿੱਤੀ ਜਾਵੇ। ਸੋ ਆਮ ਤੌਰ 'ਤੇ ਕੀ ਹੈ ਕਿ ਤਿੰਨ ਤਰ੍ਹਾਂ ਦੇ ਖਰਚੇ ਜਿਹੜੇ ਹੈਗੇ ਆਪਾਂ ਖੇਤਾਂ 'ਤੇ ਕਰਦੇ ਹਾਂ। ਸਭ ਤੋਂ ਪਹਿਲਾਂ ਹੁੰਦਾ ਜਿਹਨੂੰ ਕਹਿੰਦੇ ਕੈਪੀਟਲ ਇਨਵੈਸਟਮੈਂਟ ਕਹਿ ਦਿੰਦੇ ਹਾਂ ਜਾਂ ਕਿ ਪੂੰਜੀਗਤ ਖਰਚਾ। ਇਹ ਉਹ ਖਰਚਾ ਹੁੰਦਾ ਜਿਹੜਾ ਕਿ ਆਪਾਂ ਕੋਈ ਵੀ ਮਸ਼ੀਨਰੀ ਹੈ, ਟਰੈਕਟਰ ਹੈ, ਹੋਰ ਕੋਈ ਸੰਦ ਨੇ, ਉਹਨਾਂ ਦੇ ਉੱਤੇ ਆਪਾਂ ਇਹ ਖਰਚਾ ਕਰਦੇ ਹਾਂ ਅਤੇ ਉਸ ਖਰਚੇ ਦਾ ਕੀ ਹੈ ਕਿ ਉਹ ਆਪਾਂ ਇੱਕ ਵਾਰ ਖਰਚਾ ਕਰ ਲਿਆ ਅਤੇ ਉਹ ਆਪਾਂ ਨੂੰ ਜਿਵੇਂ ਕਿ ਟਰੈਕਟਰ ਲੈ ਲੈਂਦੇ ਹਾਂ ਤਾਂ ਘੱਟੋ ਘੱਟ 10-15 ਸਾਲ ਬਾਅਦ ਆਪਾਂ ਦੁਬਾਰਾ ਉਹਨੂੰ ਜਿਹੜਾ ਹੈਗਾ ਬਦਲਣਾ ਹੁੰਦਾ ਅਤੇ ਇਹਨੂੰ ਪੂੰਜੀਗਤ ਖਰਚਾ ਕਹਿੰਦੇ ਆ। ਸੋ ਉਹ ਖਰਚਾ ਇੱਕ ਵਾਰ ਕਰ ਲਿਆ ਆਪਾਂ ਅਤੇ ਉਹ ਆਪਾਂ ਖਰਚਾ ਜਿਹੜਾ ਹੈਗਾ ਕਰਕੇ ਉਹ ਤੋਂ ਬਾਅਦ ਕੀ ਹੁੰਦਾ ਕਿ ਇਹ ਖਰਚਾ ਹਰੇਕ ਸਾਲ ਆਪਾਂ ਨੂੰ ਪੈਂਦਾ ਰਹਿੰਦਾ, ਜਿਹਦਾ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ, ਜਿਹਨੂੰ ਕਿ ਆਪਾਂ ਫਿਕਸ ਕੋਸਟ ਜਾਂ ਕਿ ਪੱਕਾ ਖਰਚਾ ਕਹਿੰਦੇ ਹਾਂ। ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ ਜਿਹੜੀ ਇਹ ਫਾਰਮ ਮਸ਼ੀਨਰੀ ਹੈ, ਕੁਛ ਵੀ ਹੈ, ਉਹਦਾ ਜਿਹੜੀ ਹੈਗੀ ਕੀਮਤ ਘਟਦੀ ਰਹਿੰਦੀ ਹੈ। ਸੋ ਉਹ ਖਰਚਾ ਆਪਾਂ ਨੂੰ ਦਿਖਦੇ ਨਹੀਂ ਹੈਗੇ। ਸੋ ਉਹ ਖਰਚੇ ਹਰੇਕ ਸਾਲ ਜੇ ਕਹੀਏ ਵੀ ਇੱਕ ਟਰੈਕਟਰ ਲੈ ਲਿਆ, ਉਹਦੀ ਕੀਮਤ ਖੜ੍ਹੇ ਖੜਾਏ ਦੀ ਘੱਟ ਜਾਣੀ, ਚਾਹੇ ਉਸ ਕੰਮ ਕਰੀਏ ਚਾਹੇ ਨਾ ਕਰੀਏ। ਸੋ ਉਹਦੇ ਨਾਲ ਕੀ ਹੁੰਦਾ ਕਿ ਉਹ ਖਰਚੇ ਆਪਾਂ ਨੂੰ ਪਈ ਜਾਂਦੇ ਨੇ, ਆਪਾਂ ਨੂੰ ਪਤਾ ਵੀ ਨਹੀਂ ਚੱਲਦਾ। ਇਸੇ ਤਰ੍ਹਾਂ ਜਿਹੜਾ ਪੂੰਜੀ ਖਰਚਾ ਆਪਾਂ ਕਰ ਲੈਂਦੇ ਹਾਂ, ਇਹਦੇ ਵਿੱਚ ਜੇ ਉਹੀ ਪੈਸਾ ਮੰਨ ਲਓ ਕਿ ਬੈਂਕ 'ਚ ਜਮ੍ਹਾਂ ਹੋਵੇ ਤਾਂ ਉਹਦੇ ਵਿਆਜ ਵੀ ਲੱਗਣਾ ਸੀਗਾ, ਤਾਂ ਉਹ ਵਿਆਜ ਨੂੰ ਵੀ ਅਸੀਂ ਐਜ਼ ਏ ਕੋਸਟ ਮੰਨਦੇ ਹਾਂ ਅਤੇ ਉਹ ਵੀ ਇੱਕ ਫਿਕਸਡ ਕੋਸਟ ਜਾਂ ਕਿ ਪੱਕੇ ਖਰਚੇ ਦਾ ਹਿੱਸਾ ਹੁੰਦਾ। ਸੋ ਇਹ ਦੋ ਖਰਚੇ ਹੋ ਗਏ, ਇੱਕ ਪੂੰਜੀ ਖਰਚਾ ਹੋ ਗਿਆ, ਇੱਕ ਫਿਕਸਡ ਕੋਸਟ ਜਿਹੜੀ ਹਰੇਕ ਸਾਲ ਆਪਾਂ ਨੂੰ ਪੈਣੀ ਪੈਣੀ ਹੈ। ਇਸ ਤੋਂ ਇਲਾਵਾ ਤੀਜਾ ਖਰਚਾ ਹੁੰਦਾ ਹੈ ਵੇਰੀਏਬਲ ਕੋਸਟ ਜਾਂ ਕਿ ਚਲੰਤ ਖਰਚਾ। ਚਲੰਤ ਖਰਚਾ ਜਿਹੜਾ ਹੈ ਕਿ ਉਹ ਆਪਾਂ ਜਿਹੜਾ ਕਿ ਹਾੜੀ ਸਾਉਣੀ ਕਰਦੇ ਹਾਂ, ਜਿਵੇਂ ਕਿ ਜਿਵੇਂ ਬੀਜ ਦੀ ਹੋ ਗਈ, ਦਵਾਈਆਂ ਹੋ ਗਈ, ਖਾਦ ਹੋ ਗਈ ਜਾਂ ਲੇਬਰ ਦਾ ਖਰਚਾ ਹੋ ਗਿਆ, ਇਹ ਸਾਰੇ ਖਰਚੇ ਜਿਹੜੇ ਹੈਗੇ ਇਹ ਆਪਣੇ ਆਪਾਂ ਖੇਤਾਂ 'ਤੇ ਕਰਦੇ ਹਾਂ। ਇਸ ਤੋਂ ਬਾਅਦ ਕੀ ਹੈ ਕਿ ਆਪਣੀ ਆਪਾਂ ਦੇਖ ਲੈਂਦੇ ਹਾਂ ਵੀ ਮਤਲਬ ਆਪਣੇ ਖੇਤਾਂ ਦੇ ਵਿੱਚੋਂ ਝੋਨਾ ਜਾਂ ਕਣਕ ਵੀ ਇੰਨੀ ਦੀ ਹੋ ਗਈ ਤਾਂ ਉਹਨੂੰ ਆਪਾਂ ਉਹਦੇ MSP ਨਾਲ ਗੁਣਾ ਕਰਕੇ ਦੇਖ ਲੈਂਦੇ ਵੀ ਇੰਨਾ ਜਿਹੜਾ ਹੈਗਾ ਆਪਣਾ ਟੋਟਲ ਆਪਣਾ ਰਿਟਰਨ ਹੋ ਗਈ ਹੈ, ਇੰਨਾ ਆਪਾਂ ਨੂੰ ਇਨਕਮ ਹੋ ਗਈ। ਪਰ ਉਹ ਇਨਕਮ ਨਿਰੋਲ ਇਨਕਮ ਨਹੀਂ ਹੁੰਦੀ। ਨਿਰੋਲ ਇਨਕਮ ਹੁੰਦੀ ਹੈ ਜਿਹਦੇ ਵਿੱਚੋਂ ਜੇ ਆਪਾਂ ਆਪਣੇ ਟੋਟਲ ਖਰਚੇ, ਜਿਹਦੇ ਕਿ ਫਿਕਸਡ ਖਰਚਾ ਅਤੇ ਵੇਰੀਏਬਲ ਖਰਚਾ ਜਾਂ ਕਿ ਪੱਕਾ ਖਰਚਾ ਅਤੇ ਚਲੰਤ ਖਰਚਾ ਕੱਢਦੇ ਹਾਂ ਤਾਂ ਉਹ ਨਿਰੋਲ ਆਮਦਨ ਹੁੰਦੀ ਹੈ। ਸੋ ਉਹ ਦੇਖਣੀ ਜਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਆਪਾਂ ਕੀ ਦੇਖ ਰਹੇ ਹਾਂ ਕਿ ਕਿਸਾਨ ਵੀਰ ਕਿ ਇਹ ਚੀਜ਼ ਦੇਖਦੇ ਨਹੀਂ ਹੈਗੇ ਅਤੇ ਉਹਦੇ ਨਾਲ ਕੀ ਹੈ ਕਿ ਆਪਾਂ ਆਪਣਾ ਖਰਚਾ ਆਪਣਾ ਵਧੀ ਜਾਂਦਾ। ਮੰਨ ਲਓ ਕਿ ਆਪਾਂ ਕੋਈ ਲੋਨ ਵੀ ਲੈ ਲਿਆ ਜੇ ਅਤੇ ਉਹ ਵੀ ਆਪਣੇ ਕੋਸਟ ਦਾ ਪਾਰਟ ਹੈ ਜਿਹੜਾ ਕਿ ਆਪਾਂ ਹਰੇਕ ਸਾਲ ਵਾਪਸ ਕਰਨਾ ਅਤੇ ਵਿਆਜ ਵੀ ਉਹਦਾ ਵਾਪਸ ਕਰਨਾ ਹੈਗਾ। ਸੋ ਉਹ ਟੋਟਲ ਜਿਹੜੇ ਖਰਚੇ ਜਿਹੜੇ ਆਪਾਂ ਖੇਤਾਂ 'ਤੇ ਕਰਦੇ ਹਾਂ। ਸੋ ਇਸ ਕਰਕੇ ਜ਼ਰੂਰਤ ਇਸ ਗੱਲ ਦੀ ਹੈ ਕਿ ਦੋ ਤਰੀਕੇ ਨੇ, ਇੱਕ ਤਾਂ ਜਾਂ ਤਾਂ ਤੁਸੀਂ ਆਪਣਾ ਖਰਚਾ ਘਟਾ ਲਓ ਅਤੇ ਦੂਜੀ ਗੱਲ ਹੈ ਕਿ ਆਪਣੀ ਫਸਲਾਂ ਦੀ ਜਿਹੜੀ ਹੈਗੀ ਆ ਕਿ ਕੀ ਆਪਾਂ ਉਹਦੀ ਝਾੜ ਵਧਾ ਲਈਏ, ਤਾਂ ਝਾੜ ਜਿਵੇਂ ਵੱਧਦਾ ਹੈ, ਲੇਕਿਨ ਝਾੜ ਤੁਹਾਨੂੰ ਪਤਾ ਇਸ ਲੈਵਲ ਜਾ ਕੇ ਕੋਈ ਫਿਕਸ ਹੁੰਦਾ ਅਤੇ ਡਿਪੈਂਡ ਕਰਦਾ ਮੌਸਮ 'ਤੇ ਡਿਪੈਂਡ ਕਰਦਾ। ਸੋ ਇਸ ਕਰਕੇ ਹਰੇਕ ਸਾਲ ਜਿਹੜਾ ਹੈ ਇੱਕ ਤਰ੍ਹਾਂ ਦਾ ਨਹੀਂ ਹੋ ਸਕਦਾ, ਲੇਕਿਨ ਇਹ ਹੈ ਕਿ ਜੇ ਆਪਣਾ ਖਰਚਾ ਆਪਾਂ ਕੰਟਰੋਲ ਕਰ ਲਈਏ ਤਾਂ ਘੱਟੋ ਘੱਟ ਆਪਣੀ ਨਿਰੋਲ ਆਮਦਨ ਜਿਹੜੀ ਹੈਗੀ ਹੈ ਉਹ ਵੱਧ ਸਕਦੀ ਹੈ। ਸੋ ਇਸ ਕਰਕੇ ਮੈਂ ਕਿਸਾਨ ਭਰਾਵਾਂ ਨੂੰ ਇਹ ਕਹੂੰਗਾ ਕਿ ਤੁਸੀਂ ਆਪਣਾ ਖਰਚਾ ਜਿਹੜਾ ਹੈਗਾ ਘਟਾਓ ਅਤੇ ਤਾਂ ਹੀ ਜਿਹੜੀ ਤੁਹਾਡੀ ਆਮਦਨ 'ਚ ਵਾਧਾ ਹੋ ਸਕੇ।
ਮੇਰਾ ਨਾਮ ਮਨਜੀਤ ਸਿੰਘ, ਪਿੰਡ ਮੇਰਾ ਸਹਿ ਚੰਗੀ ਜੀ। ਅਸੀਂ ਆਲੂਆਂ ਦੀ ਖੇਤੀ ਕਰਦੇ ਹਾਂ। ਮੇਰੇ ਕੋਲ ਆਪਣੇ 11 ਖੇਤ ਆ ਜੀ, 40 ਕਿੱਲੇ ਮੇਰੇ ਕੋਲ ਠੇਕੇ ਤੇ ਆ ਜੀ, ਜਿਹਦੇ ਵਿੱਚ ਅਸੀਂ ਕਣਕ, ਝੋਨਾ, ਆਲੂ ਦੀ ਖੇਤੀ ਕਰਦੇ ਹਾਂ। ਅਸੀਂ ਆਲੂ ਲਾਉਂਦੇ ਹਾਂ ਜੀ, ਸਾਡੇ ਕੋਲ ਹੈਗਾ ਪੁਖਰਾਜ, ਜੋਤੀ, ਡਾਇਮੰਡ। ਖੇਤ ਦੀ ਤਿਆਰੀ ਜਿੱਦਾਂ ਜੀ ਅਸੀਂ ਗੁੱਜਰਾਂ ਨੂੰ ਪਰਾਲੀ ਦੇ ਦਿੰਦੇ ਹਾਂ। ਜਿੱਦਾਂ ਹੁਣ ਝੋਨਾ ਵਢਾਈ ਕੀਤੀ ਆ, ਗੁੱਜਰਾਂ ਸਾਡੀ ਪਰਾਲੀ ਚੱਕੀ ਜੀ, ਕਿਉਂਕਿ ਸਾਡੇ ਕੋਲ ਇੰਨੇ ਕੀਮਤੀ ਸੰਦ ਲੈ ਵੀ ਨਹੀਂ ਹੁੰਦੇ ਕਈ ਵਾਰੀ, ਔਰ ਅੱਗ ਅਸੀਂ ਨਹੀਂ ਲਾਉਂਦੇ ਬਿਲਕੁਲ ਵੀ। ਅਸੀਂ ਜਿਹੜੀ ਬਿਜਾਈ ਜੀ ਇਹ ਕੋਈ ਨਵੰਬਰ ਮਹੀਨੇ ਸ਼ੁਰੂ ਕਰ ਦਿੰਦੇ ਆ ਜੀ, ਨਵੰਬਰ, ਦਸੰਬਰ, ਫਿਰ ਜਨਵਰੀ ਵਿੱਚ ਜਾ ਕੇ ਇਹਦੀ ਪਟਾਈ ਕਰਦੇ ਆ ਜੀ। ਤੇ ਜਿਹੜੀ ਪੱਕੀ ਪਟਾਈ ਹੁੰਦੀ ਜੀ ਉਹਨੂੰ 3 ਮਹੀਨੇ ਲੱਗਦੇ ਆ, ਕਿਉਂਕਿ ਪਹਿਲਾਂ ਵੇਲ ਕੱਟਣੀ ਹੁੰਦੀ ਆ, ਵੇਲ ਕੱਟ ਕੇ ਉਹਨੂੰ 1 ਮਹੀਨਾ ਵਿੱਚ ਰਹਿਣ ਦੇਣਾ ਹੁੰਦਾ, ਔਰ 1 ਮਹੀਨੇ ਤੋਂ ਬਾਅਦ ਫਿਰ ਉਹਨੂੰ ਅਸੀਂ ਪਟਾਈ ਕਰੀਦੀ ਆ। ਕਣਕ ਜੀ ਅਸੀਂ ਡਰਿਲ ਨਾਲ ਬੀਜਦੇ, ਜ਼ੀਰੋ ਡਰਿਲ ਕਰੀਦੀ ਆ ਜੀ, ਔਰ ਵੈਰਾਈਟੀ ਜਿੱਦਾਂ 826 ਹੋ ਗਈ ਜਾਂ 3086 ਹੋ ਗਈ, ਇਹੋ ਜਿਹੀਆਂ ਵੈਰਾਈਟੀਆਂ ਅਸੀਂ ਲਾਉਂਦੇ ਆ ਜੀ। ਝੋਨਾ ਜੀ ਅਸੀਂ ਕੱਦ ਕਰਕੇ ਲਾਉਂਦੇ ਆ ਜੀ, ਪਾਣੀ ਛੱਡ ਕੇ ਲਾਉਂਦੇ ਆ ਤੇ ਬੰਦਿਆਂ ਕੋਲ ਲਵਾਉਂਦੇ ਆ ਜੀ। ਝੋਨੇ ਦੀ ਪਰਾਲੀ ਨੂੰ ਮਲਚਰ ਮਾਰ ਕੇ ਫਿਰ ਪਲੋ ਫੇਰ ਕੇ ਦੱਬ ਦਈਦੀ ਆ, ਚੌਥੇ ਪੰਜਵੇਂ ਦਿਨ ਉਹਦੀ ਫਿਰ ਵਾਈ ਕਰੀਦੀ ਆ, ਫਿਰ ਬਿਜਾਈ ਕਰੀਦੀ ਆ। ਮੰਡੀਕਰਨ ਜੀ ਜਿੱਦਾਂ ਮੰਡੀ ਪਹੁੰਚਾਈ ਦਾ ਮਾਲ ਅਸੀਂ ਆਪ ਜੀ ਖੁਦ, ਠੀਕ ਆ ਜੀ। ਔਰ ਜੇ ਸਬਜ਼ੀ ਹੋਵੇ, ਸਬਜ਼ੀ ਵੀ ਅਸੀਂ ਆਪ ਮੰਡੀ ਲਿਜਾਈ ਦੀ ਆ। ਸਬਜ਼ੀ ਕੋਈ ਰਾਮਾ ਤੋਰੀ ਬੀਜੀ ਦੀ ਆ, ਅਸੀਂ ਇਹਨਾਂ ਤੋਂ ਬਾਅਦ ਹੁਣ ਰਾਮਾ ਤੋਰੀ ਵੀ ਸ਼ੁਰੂ ਕਰਨੀ ਆ। ਅਸੀਂ ਹਰ ਸਾਲ ਲਾਈ ਦੀ ਆ, ਲੋ ਟਰਨਿੰਗ ਕਰਕੇ ਲਾਈ ਦੀ ਆ, ਉਹਦੇ ਸਾਨੂੰ ਰੇਟ ਅੱਛੇ ਮਿਲਦੇ ਆ। ਇਹ ਜੀ ਰਾਮਾ ਤੋਰੀ ਲੱਗੇਗੀ ਸਾਡੀ ਜੀ ਫਰਵਰੀ 'ਚ। ਹੋਰ ਜੀ ਜਿੱਦਾਂ ਆਪਾਂ ਸੈਂਚਰੀ ਵਗੈਰਾ, ਦੁਹਾਣਾ ਵਗੈਰਾ ਇਹ ਲਾਈਦਾ ਆ। ਜਿਹੜਾ ਜੀ ਸੈਂਚਰੀ ਆ ਨਾ ਦੁਹਾਣਾ ਜੀ, ਇਹਦੀ ਜਿੱਦਾਂ ਹੁਣ ਅਸੀਂ ਆਲੂ ਦੀ ਪਟਾਈ ਕਰਨੀ ਪੱਕੀ, ਉਹ ਤੋਂ ਬਾਅਦ ਫਿਰ ਫਰਵਰੀ 'ਚ ਸਾਡਾ ਦੁਹਾਣਾ ਵੀ ਲੱਗਣਾ ਜੀ। ਦੁਹਾਣਾ ਕਦੇ ਤਾਂ ਬਹੁਤ ਵਧੀਆ ਰਹਿ ਜਾਂਦਾ ਜੀ, ਜਦੋਂ 7-8 ਰੁਪਏ ਕਿਲੋ ਵਿਕਦਾ ਨਾ ਉਦੋਂ ਸਹੀ ਰਹਿ ਜਾਂਦਾ, ਜਦੋਂ 2-3 ਰੁਪਏ ਕਿਲੋ ਵਿਕਦਾ ਫਿਰ ਸਾਡੇ ਕੁਛ ਨਹੀਂ ਪੱਲੇ ਪੈਂਦਾ। ਅਸੀਂ ਖੁਦ ਗੱਡੀਆਂ ਭਰ ਕੇ ਜੋਧਪੁਰ, ਜੈਪੁਰ ਭੇਜੀ ਦੀਆਂ ਆਪ। ਕਿਸੇ ਸਾਲ ਤਾਂ ਠੀਕ ਰਹਿ ਜਾਂਦਾ, ਕੋਈ ਲੱਖ ਰੁਪਇਆ ਏਕੜ ਦਾ ਹੋ ਜਾਂਦਾ, ਕਿਸੇ ਸਾਲ 50,000 ਵੀ ਰਹਿੰਦਾ, ਕਿਉਂਕਿ ਖਰਚੇ ਬਹੁਤ ਇਹਨਾਂ ਦੇ, ਬੀਆਂ ਦੇ ਖਰਚੇ ਬਹੁਤ, 28,000 ਨੂੰ ਕਿਲੋ ਬੀਜ ਆ ਜੀ। ਨਾਲ ਕੁਛ ਡੰਗਰ ਰੱਖੇ ਆ, ਉਹਦੇ ਵੱਲੋਂ ਵੀ ਮਾੜਾ ਮੋਟਾ ਦੁੱਧ ਦਾ ਕੋਈ 4 ਰੁਪਈਏ ਆ ਜਾਂਦੇ ਆ, ਚਲੋ ਟਾਈਮ ਪਾਸ ਬੰਦੇ ਦਾ ਹੁੰਦਾ ਜੀ। ਮੇਰੇ ਕੋਲ ਟਰੈਕਟਰ ਆ ਜੀ 2 ਆਪਣੇ, ਤੇ ਬਾਕੀ ਸਾਰੀਆਂ ਮਸ਼ੀਨਰੀ ਉਹਦਾ ਟੋਟਲ ਬਣਾਈ ਹੋਈ ਆ। ਔਰ ਜਿਹੜੀ ਆਲੂ ਦੀ ਬਿਜਾਈ ਵੀ ਅਸੀਂ ਜਾਣੀ ਕਿ ਇਹ ਮਾਰਕੇ ਨਾਲ ਕਰਦੇ ਆ, ਮਾਰਕੇ ਨਾਲ ਕ੍ਰੌਪ ਵਧੀਆ ਹੁੰਦੀ ਆ ਜੀ। ਸਾਨੂੰ ਮਨ ਦੀ ਸੰਤੁਸ਼ਟੀ ਆਉਂਦੀ ਖੇਤੀ ਕਰਕੇ।
ਇੱਕ ਅਕਸਰ ਗੱਲ ਸੁਣਨ ਨੂੰ ਆਉਂਦੀ ਹੈ ਕਿ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਲੁੱਟ ਹੋ ਰਹੀ ਹੈ, ਉਹਦੇ ਤੇ ਕੋਈ 200 ਰੁਪਇਆ ਜਾਂ ਕੁਛ ਕਾਟ ਲੱਗ ਰਹੀ ਹੈ। ਜੇ 10 ਏਕੜ ਵਾਲੇ ਕਿਸਾਨ ਦੇ 1 ਏਕੜ ਦੇ ਵਿੱਚੋਂ 6000 ਰੁਪਇਆ ਲਾਸ ਹੁੰਦਾ ਹੈ ਤੇ 10 ਏਕੜ ਦੇ ਵਿੱਚੋਂ ਉਹਨੂੰ 60,000 ਲਾਸ ਹੋ ਗਿਆ। ਉਹ ਲਾਸ ਤੁਸੀਂ ਮੰਨ ਕੇ ਚੱਲੋ ਵੀ ਉਹਦੀ 1 ਏਕੜ ਦੀ ਇਨਕਮ ਹੈ। ਔਰ ਮੈਂ ਕਹੂੰਗਾ ਕਿ ਤੁਸੀਂ ਬੀਜੋ ਹੀ ਝੋਨਾ 9 ਕਿੱਲੇ, ਜਿਹੜਾ ਤੁਹਾਡਾ 1 ਕਿੱਲਾ ਰਹਿ ਗਿਆ ਉਹਦੇ ਵਿੱਚ ਤੁਸੀਂ ਆਪਦੇ ਘਰੇਲੂ ਲੋੜ ਅਨੁਸਾਰ ਦਾਲਾਂ ਲਾਓ, ਮਾਰਕੀਟਿੰਗ ਲਈ ਦਾਲਾਂ ਲਾਓ, ਤੁਸੀਂ ਮਾਰਕੀਟ ਦੇ ਵਿੱਚ ਆਓ ਤਾਂ ਕਿ ਤੁਸੀਂ ਆਰਥਿਕ ਤੌਰ 'ਤੇ ਤੁਸੀਂ ਮਜ਼ਬੂਤ ਹੋ ਸਕੋ। ਸਾਨੂੰ ਇਹ ਨਹੀਂ ਮੰਨਣਾ ਚਾਹੀਦਾ ਗਾ ਕਿ ਅਸੀਂ ਜੇ ਟਰਾਲੀਆਂ ਭਰ ਕੇ ਨਹੀਂ ਸਾਡਾ ਕੁਛ ਬਣਿਆ ਤਾਂ ਕਿੱਲੋ ਕਿੱਲੋ ਨਾਲ ਕੁਛ ਨਹੀਂ ਬਣਨਾ। ਦੁਕਾਨਦਾਰ ਵੀ ਕਿੱਲੋ ਕਿੱਲੋ ਹੀ ਵੇਚਦਾ ਔਰ ਉਹ ਕਿੱਲੋ ਕਿੱਲੋ ਵੇਚ ਕੇ ਵੀ ਆਪਦਾ ਘਰ ਚਲਾ ਰਿਹਾ ਔਰ ਸਾਡੇ ਨਾਲੋਂ ਵਧੀਆ ਰਹਿ ਰਿਹਾ ਉਹ, ਉਹਦਾ ਰਹਿਣ ਸਹਿਣ ਖਾਣ ਪੀਣ ਸਾਡੇ ਨਾਲੋਂ ਕਈ ਗੁਣਾ ਚੰਗਾ। 89 ਦੇ ਵਿੱਚ ਮੈਂ ਖੁਦ ਖੇਤੀ ਸਟਾਰਟ ਕੀਤੀ ਹੈ ਜੀ। ਅਕਸਰ ਅਸੀਂ ਜਿਵੇਂ ਜੋ ਸਾਡੀ ਪਰੰਪਰਾਗਤ ਖੇਤੀ ਹੈ, ਜਿਵੇਂ ਅਸੀਂ ਕਰਦੇ ਹਾਂ ਵੀ ਕਣਕ ਝੋਨਾ ਹੈ, ਉਹਨੂੰ ਮੰਡੀ ਲੈ ਕੇ ਜਾਣਾ, ਵੇਚ ਦੇਣਾ, ਇਹ ਸਾਡਾ ਸਿਸਟਮ ਚੱਲਦਾ ਰਿਹਾ ਜੀ। ਉਹਦੇ ਵਿੱਚ ਕਈ ਹਾਲਾਤਾਂ ਦੇ ਵਿੱਚ ਆ ਕੇ ਮੈਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਅਸੀਂ ਖੁਦ ਕਿਉਂ ਨਹੀਂ ਕਰ ਸਕਦੇ। ਫਿਰ ਅਸੀਂ ਨੈਚੁਰਲ ਫਾਰਮਿੰਗ ਵਾਲੇ ਪਾਸੇ ਆਏ। ਨੈਚੁਰਲ ਫਾਰਮਿੰਗ ਵਾਲੇ ਪਾਸੇ ਆਉਣ ਦੇ ਨਾਲ ਸਾਨੂੰ ਇਹ ਹੋਇਆ ਕਿ ਅਸੀਂ ਲੋਕਲ ਮਾਰਕੀਟ ਦੇ ਵਿੱਚ ਆਪਦੀ ਉਪਜ ਪ੍ਰੋਸੈਸਿੰਗ ਕਰਕੇ ਵੇਚਣੀ ਸ਼ੁਰੂ ਕੀਤੀ, ਜਿਹਦੇ ਨਾਲ ਸਾਨੂੰ ਸਭ ਤੋਂ ਵੱਡਾ ਬੈਨੀਫਿਟ ਇਹ ਹੋਇਆ ਕਿ ਅੱਜ ਸਾਨੂੰ ਸਾਡੇ ਸ਼ਹਿਰ ਦੇ ਵਿੱਚ ਬੱਚਾ ਬੱਚਾ ਸਾਡੇ ਨਾਮ ਤੋਂ ਵਾਕਿਫ ਹੈ ਕਿ ਜੇ ਤੁਸੀਂ ਕੋਈ ਪਿਓਰ ਚੀਜ਼ ਖਰੀਦਣੀ ਹੈ ਤਾਂ ਉੱਥੋਂ ਤੁਸੀਂ ਖਰੀਦ ਸਕਦੇ ਹੈ। ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਖੁਦ ਮਾਰਕੀਟ ਦੇ ਵਿੱਚ ਆਓ ਔਰ ਪਰਚੂਨ ਦੇ ਵਿੱਚ ਜਿਹੜਾ ਹੈ ਮਾਲ ਵੇਚੋ ਆਪਦੇ। ਤੁਸੀਂ ਕੋਈ ਸ਼ੌਪ ਨਹੀਂ ਲੈ ਸਕਦੇਗੇ, ਤੁਸੀਂ ਕਮ ਸੇ ਕਮ ਪਹਿਲਾਂ ਆਪਦੇ ਘਰ ਜੋਗਾ ਕਰੋ, ਫਿਰ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਚੱਲੋ।
ਇਸ ਤੋਂ ਇਲਾਵਾ ਕੀ ਹੈ ਕਿ ਖੇਤੀ ਦੇ ਸਾਧਨ ਦੀ ਸੁਚੱਜੀ ਵਰਤੋਂ ਦੀ ਜ਼ਰੂਰਤ ਹੈ, ਜਿਹਦੇ ਵਿੱਚ ਕਿ ਖੇਤੀ ਸਾਧਨ ਕਿਹੜੇ ਕਿਹੜੇ ਨੇ। ਇੱਕ ਤਾਂ ਸਭ ਤੋਂ ਪਹਿਲੇ ਜ਼ਮੀਨ ਆ ਗਈ, ਫਿਰ ਲੇਬਰ ਹੈ, ਕਿਰਤ ਆ ਗਈ, ਪੂੰਜੀ ਆ ਗਈ ਅਤੇ ਮੈਨੇਜਮੈਂਟ ਆ ਕੇ ਪ੍ਰਬੰਧ ਆ ਗਿਆ। ਸੋ ਇਸ ਕਰਕੇ ਜ਼ਰੂਰਤ ਇਸ ਗੱਲ ਦੀ ਹੈ ਕਿ ਸਭ ਜ਼ਮੀਨ ਜਿਹੜੀ ਹੈਗੀ ਆਪਣੇ, ਤੁਹਾਨੂੰ ਪਤਾ 16 ਤੱਤ ਜਿਹੜੇ ਹੈਗੇ ਬੂਟਾ ਲੈਂਦਾ ਹੈ ਜ਼ਮੀਨ ਦੇ ਵਿੱਚ। ਆਪਾਂ ਕੀ ਹੈ ਕਿ ਉਹ 'ਚ ਕੀ ਹੈ ਕਿ ਆਪਾਂ ਯੂਰੀਆ, ਡਾਇਆ ਅਤੇ ਉਹ ਖਾਦਾਂ ਪਾ ਕੇ, ਜਿਹਦੇ 'ਚ ਕੀ ਹੈ ਨਾਈਟ੍ਰੋਜਨ, ਫਾਸਫੋਰਸ ਜਿਹੜਾ ਹੈਗਾ, ਜਾਂ ਕਿ ਜ਼ਿੰਕ ਪਾ ਦਿੰਦੇ ਹਾਂ ਆਪਾਂ ਝੋਨੇ ਨੂੰ, ਜਾਂ ਕਿਤੇ ਜੇ ਲੋੜ ਹੋਵੇ ਮੈਗਨੀਜ਼ ਦੀ ਸਪਰੇਅ ਕਰ ਦਿੰਦੇ ਹਾਂ ਜਿਹੜੇ ਹੈਗੇ ਆਪਣੀ ਕਣਕ ਦੇ ਉੱਤੇ। ਸੋ ਉਹਦੇ ਕਰਕੇ ਕੀ ਹੈ ਕਿ ਆਪਾਂ ਨੂੰ ਹੋਰ ਤੱਤਾਂ ਦੀ ਘਾਟ ਆਉਂਦੀ ਹੈ ਅਤੇ ਇਸ ਕਰਕੇ ਜ਼ਮੀਨ ਦੀ ਉਪਜਾਊ ਸ਼ਕਤੀ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਜਿਹੜੀ ਰੂੜੀ ਦੀ ਖਾਦ ਦੀ ਜਿਹੜੀ ਵਰਤੋਂ ਜ਼ਰੂਰ ਕਰੀਏ, ਕਿ ਉਹਦੇ ਨਾਲ ਕੀ ਹੈ ਕਿ ਉਹ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ ਅਤੇ ਨਾਲ ਨਾਲ ਜਿਹੜਾ ਆਪਣਾ ਖਰਚਾ ਵੀ ਘੱਟਦਾ ਹੈ। ਸੋ ਇਹ ਇੱਕ ਤਰੀਕਾ ਹੈਗਾ ਵੀ ਇਹ ਜ਼ਮੀਨ ਦੀ ਉਪਜਾਊ ਸ਼ਕਤੀ ਕਾਇਮ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਜੀ ਗੱਲ ਹੈ ਕਿ ਲੇਬਰ ਦੀ ਹੈ, ਕਿਰਤ ਦੀ। ਕਿਰਤ ਕੀ ਹੈ ਕਿ ਕਿਰਤ ਆਮ ਤੌਰ 'ਤੇ ਕੀ ਆ, ਆਪਾਂ ਦੋ ਤਿੰਨ ਤਰ੍ਹਾਂ ਦੀ ਹੁੰਦੀ। ਇੱਕ ਤਾਂ ਘਰ ਦੀ ਆਪਾਂ ਬੰਦੇ ਕੰਮ ਕਰਦੇ, ਉਹਨੂੰ ਕਹਿੰਦੇ ਫੈਮਿਲੀ ਲੇਬਰ ਕਹਿ ਦਿੰਦੇ ਹਾਂ, ਅਤੇ ਦੂਜੀ ਹੈ ਕਿ ਕੈਜੂਅਲ ਲੇਬਰ, ਜਾਂ ਕਿ ਅੱਛਾ ਜੇ ਆਪਾਂ ਲੋੜ ਹੈ, ਆਪਾਂ ਕਿਸੇ ਨੂੰ ਸਪਰੇਅ ਕਰਾਉਣੀ ਹੈ ਜਾਂ ਕਿ ਖਾਦ ਪਾਉਣੀ ਹੈ, ਤਾਂ ਆਪਾਂ ਉਹਨੂੰ ਕੈਜੂਅਲ ਲੇਬਰ ਕਹਿ ਦਿੰਦੇ ਹਾਂ। ਸੋ ਇਸ ਕਰਕੇ ਫੈਮਿਲੀ ਲੇਬਰ ਦਾ ਖਰਚਾ ਵੀ ਜਿਹੜਾ ਆਪਾਂ ਆਮ ਤੌਰ 'ਤੇ ਕੀ ਹੁੰਦਾ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ, ਤਾਂ ਫੈਮਿਲੀ ਲੇਬਰ 'ਤੇ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਆਪਣੀ ਜਿਹੜੀ ਇਹ ਖੇਤੀ ਦੇ ਵਿੱਚ। ਤਾਂ ਉਹਦਾ ਵੀ ਜਿਹੜੀ ਆਪਣੀ ਲੋੜ ਹੈ ਵੀ ਵੱਧ ਤੋਂ ਵੱਧ ਜਿਹੜੇ ਹੈ ਆਪਣੇ ਫੈਮਿਲੀ ਮੈਂਬਰ ਜਿਹੜੇ ਖੇਤਾਂ 'ਚ ਕੰਮ ਕਰਨ, ਤਾਂ ਆਪਾਂ ਉਹ ਖਰਚਾ ਆਪਣਾ ਬਚਾ ਸਕਦੇ ਹਾਂ। ਅਤੇ ਕੈਜੂਅਲ ਲੇਬਰ ਹੋ ਗਈ, ਇੱਕ ਪਰਮਾਨੈਂਟ ਪੱਕਾ ਖਰਚਾ, ਪੱਕਾ ਕੰਮ ਹੋ ਗਿਆ, ਜੋ ਆਮ ਤੌਰ 'ਤੇ ਕੀ ਹੁੰਦਾ, ਪੱਕਾ ਬੰਦਾ ਆਪਾਂ ਛਮਾਹੀ ਜਾਂ ਸਾਲ ਲਈ ਲਾਇਆ ਹੋਇਆ ਅਤੇ ਉਹਦਾ ਜਿਹੜਾ ਖਰਚਾ ਵੀ ਆਪਾਂ ਨੂੰ ਸਰਦਾ ਪੈਣਾ ਹੀ ਪੈਣਾ। ਅਤੇ ਇਸ ਕਰਕੇ ਜ਼ਰੂਰਤ ਇਸ ਗੱਲ ਦੀ ਹੈ ਕਿ ਜੇ ਉਸ ਬੰਦੇ ਨੂੰ ਆਪਾਂ ਨਾਲ ਕੋਈ ਟ੍ਰੇਨਿੰਗ ਦਵਾ ਦਈਏ, ਜਿਸ ਤਰ੍ਹਾਂ ਕਿ ਖੁੰਬਾਂ ਦੀ ਖੇਤੀ ਹੈ ਜਾਂ ਕਿ ਬੀ ਕੀਪਿੰਗ ਹੈ ਜਾਂ ਕਿ ਮਧੂਮੱਖੀ ਪਾਲਣਾ ਹੈ, ਤਾਂ ਵਿਹਲੇ ਸਮੇਂ 'ਚ ਬੰਦਾ ਉੱਧਰ ਵੀ ਕੰਮ ਕਰ ਸਕਦਾ ਹੈ। ਅਤੇ ਉਹ ਇਹਦੇ ਨਾਲ ਕੀ ਹੈ ਕਿ ਜੇ ਲੇਬਰ ਨੂੰ ਆਪਾਂ ਲਗਾਤਾਰ ਪ੍ਰਯੋਗ ਕਰਾਂਗੇ ਤਾਂ ਉਹਦੇ ਨਾਲ ਕੀ ਹੈ, ਪਰ ਯੂਨਿਟ ਖਰਚਾ ਆਪਣਾ ਘੱਟ ਜਾਂਦਾ ਅਤੇ ਆਪਣੀ ਜਿਹੜੀ ਆਮਦਨ 'ਚ ਵਾਧਾ ਹੋ ਸਕਦਾ। ਅਤੇ ਤੀਜੀ ਗੱਲ ਜਿਹੜੀ ਹੈਗੀ ਉਹ ਮੈਨੇਜਮੈਂਟ ਦੀ ਆ ਗਈ, ਪ੍ਰਬੰਧ ਦੀ ਹੋ ਗਈ। ਪ੍ਰਬੰਧ ਆਪਾਂ ਕਿ ਵੀ ਕੋਈ ਵੀ ਚੀਜ਼, ਵੈਸੇ ਕਈ ਵਾਰ ਕੋਈ ਹੋਰ ਪ੍ਰੋਬਲਮਸ ਵੀ ਹੁੰਦੀਆਂ ਨੇ, ਮਾਰਕੀਟ ਦੇ ਵਿੱਚ ਕਈ ਇਸ਼ੂਜ਼ ਹੁੰਦੇ ਨੇ, ਪਰ ਫਿਰ ਵੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੇ ਇਨਪੁਟਸ ਨੇ ਜਾਂ ਕਿ ਜੋ ਵੀ ਆਪਾਂ ਨੂੰ ਬੀਜ ਹੈ, ਖਾਦਾਂ ਨੇ, ਉਹ ਟਾਈਮਲੀ ਆਪਾਂ ਜਿਹੜੀ ਆ ਸਭ ਕੁਛ ਆਪਣਾ ਪ੍ਰਬੰਧ ਕਰਕੇ ਰੱਖੀਏ, ਤਾਂ ਹੀ ਜਿਹੜਾ ਹੈਗਾ ਆਪਾਂ ਆਪਣਾ ਸਮੇਂ ਸਿਰ ਬਿਜਾਈ ਕਰਾਂਗੇ, ਤਾਂ ਹੀ ਆਪਣੇ ਝਾੜ ਜਿਹੜਾ ਹੈਗਾ ਵਧੂਗਾ ਜਾਂ ਕਿ ਟਾਈਮਲੀ ਜੇ ਆਪਾਂ ਬਿਜਾਈ ਕਰਾਂਗੇ। ਖੇਤੀ ਨੂੰ ਜੋ ਡਾਈਵਰਸੀਫਾਈ ਜਾਂ ਕਿ ਵਿਭਿੰਨਤਾ ਵੱਲ ਜਾਣ ਦੀ ਵੀ ਲੋੜ ਹੈ। ਇਸ ਕਰਕੇ ਆਪਾਂ ਕੁਛ ਏਰੀਆ, ਖਾਸ ਕਰਕੇ ਜੇ ਆਪਾਂ ਜ਼ਰੂਰਤ ਹੋਵੇ, ਆਪਾਂ ਆਪਣੇ ਘਰਾਂ ਦੇ ਵਿੱਚ ਕਿਚਨ ਗਾਰਡਨਿੰਗ ਜਾਂ ਕਿ ਜਿਹੜੀ ਆਪਣੀ ਲੋੜ ਦੇ ਮੁਤਾਬਕ ਸਬਜ਼ੀਆਂ ਲਾਈਏ ਅਤੇ ਨਾਲ ਕੁਛ ਕੁ ਦਾਲਾਂ ਵੀ ਆਪਣੇ ਕੁਛ ਏਰੀਆ 'ਤੇ ਆਪਣੀ ਜ਼ਰੂਰਤ ਦੇ ਮੁਤਾਬਕ ਲਾਈਏ, ਤਾਂ ਉਹਦੇ ਨਾਲ ਵੀ ਕੀ ਹੈ ਕਿ ਜੇ ਇਹ ਖਰਚਾ ਜਿਹੜਾ ਆਪਾਂ ਜੇ ਕਿ ਬਾਜ਼ਾਰ ਤੋਂ ਖਰੀਦਦੇ ਹਾਂ ਤਾਂ ਉਹ ਖਰਚਾ ਵੀ ਆਪਣਾ ਬਚ ਸਕਦਾ ਅਤੇ ਇਹ ਖਰਚਾ ਆਪਾਂ ਨੈੱਟ ਜਿਹੜਾ ਹੈਗਾ ਕਹਿ ਸਕਦੇ ਹਾਂ ਵੀ ਬਚਾ ਸਕਦੇ ਹਾਂ ਅਤੇ ਜਿਹਦੇ ਨਾਲ ਕਿ ਆਪਣੀ ਆਮਦਨ 'ਚ ਵਾਧਾ ਹੋ ਸਕਦਾ।
ਜੋ ਸਿਸਟਮ ਖੇਤੀ ਦਾ ਚੱਲ ਰਿਹਾ, ਇਹਨੂੰ ਜੇ ਆਪਾਂ ਅੱਜ ਅਜੋਕੇ ਯੁੱਗ ਦੇ ਨਾਲ ਮੈਚ ਕਰੀਏ ਤਾਂ ਜਿਵੇਂ ਅੱਜ ਕੱਲ੍ਹ KVK ਦੇ ਵਿੱਚ ਪ੍ਰੋਸੈਸਿੰਗ ਯੂਨਿਟ ਲੱਗੇ ਹੋਏ ਹੈ ਜੀ। ਜੇ ਤੁਸੀਂ ਕੋਈ ਚੀਜ਼ ਲਿਫਾਫਾ ਬੰਦ ਜਾਂ ਡੱਬਾ ਬੰਦ ਕਰਨੀ ਹੈ ਜਾਂ ਬੋਤਲ ਬੰਦ ਕਰਨੀ ਹੈ, ਹਰ ਜ਼ਿਲ੍ਹੇ ਦੇ ਵਿੱਚ ਇੱਕ KVK ਬਣਿਆ ਹੋਇਆ ਹੈ। ਤੁਸੀਂ ਆਪਦੀ ਉਪਜ ਉੱਥੇ ਲਿਜਾ ਕੇ ਉੱਥੋਂ ਖੁਦ ਪੈਕਿੰਗ ਕਰਵਾ ਕੇ ਆਪਦੇ ਨਾਮ ਦਾ ਆਪਦਾ ਬ੍ਰਾਂਡ ਤੁਸੀਂ ਇੱਕ ਸਥਾਪਿਤ ਕਰੋ, ਜਿਹਦੇ ਨਾਲ ਤੁਸੀਂ ਨਵੀਂ ਮਸ਼ੀਨਰੀ ਦੇ ਨਾਲ ਜੁੜ ਕੇ ਤੁਸੀਂ ਉਹਨੂੰ ਮਾਰਕੀਟ ਦੇ ਵਿੱਚ ਲਿਆਓ। ਬਾਕੀ ਜਿੰਨੇ ਅੱਜ ਕੱਲ੍ਹ ਇੰਪਲੀਮੈਂਟਸ ਹੋਰ ਬਹੁਤ ਤਰੀਕੇ ਦੇ ਆ ਚੁੱਕੇ ਆ, ਤੁਸੀਂ ਆਪਦੇ ਘਰੇ ਵੀ ਪ੍ਰੋਸੈਸਿੰਗ ਯੂਨਿਟ ਲਾ ਸਕਦੇ ਆ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਗੀ ਇਹ। ਸੋ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਤੁਸੀਂ ਆਪਦੀ ਖੁਦ ਪ੍ਰੋਸੈਸਿੰਗ ਕਰੋ, ਨਵੀਂ ਮਸ਼ੀਨਰੀ ਦੇ ਨਾਲ ਜੁੜੋ, ਨਵੇਂ ਯੁੱਗ ਦੇ ਵਿੱਚ ਆਓ। ਆਮ ਕਿਸਾਨਾਂ ਦੇ ਘਰ ਦੇ ਵਿੱਚ ਮੱਝਾਂ ਗਾਵਾਂ ਜ਼ਰੂਰ ਰੱਖੀਆਂ ਹੁੰਦੀਆਂ। ਅਸੀਂ ਜਿਹੜਾ ਉਹਦਾ ਦੁੱਧ ਹੈ, ਅਕਸਰ ਜਿਹੜਾ ਕਲੈਕਸ਼ਨ ਸੈਂਟਰ ਹੁੰਦਾ ਕਿਸੇ ਵੀ ਡੇਅਰੀ ਦਾ, ਉੱਥੇ ਦੁੱਧ ਪਾ ਕੇ ਆਉਂਦੇ ਹਾਂ। ਉੱਥੇ ਜੇ ਤੁਹਾਨੂੰ ਦੁੱਧ ਪਾਉਣ ਦੇ ਵਿੱਚ ਆਮ ਸੁਣਨ ਦੇ ਵਿੱਚ ਆਉਂਦਾ ਜੀ ਸਾਨੂੰ ਬਚਦਾ ਕੁਛ ਨਹੀਂ। ਤੁਸੀਂ ਉਸ ਦੁੱਧ ਨੂੰ ਖੁਦ ਪੈਕ ਕਰੋ, ਤੁਸੀਂ ਦੁੱਧ ਦਾ ਪਨੀਰ ਬਣਾ ਕੇ ਵੇਚੋ ਮਾਰਕੀਟ ਦੇ ਵਿੱਚ, ਡੇਅਰੀ ਫਾਰਮ ਦੇ ਧੰਦੇ ਨਾਲ ਜੁੜੋ। ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਕੋਲ ਜਿਹੜਾ ਉਹਦਾ ਗੋਬਰ ਹੋਊਗਾ, ਗੋਹਾ, ਜਿਹੜੇ ਸਾਡੀ ਰੂੜੀ ਖਾਦ ਹੈ, ਉਹਦੇ ਨਾਲ ਤੁਸੀਂ ਨਾਲ ਦੀ ਨਾਲ ਨੈਚੁਰਲ ਫਾਰਮਿੰਗ ਵੀ ਕਰ ਸਕਦੇ ਆ, ਤੁਹਾਨੂੰ ਕੋਈ ਕੈਮੀਕਲ ਵਾਲੇ ਪਾਸੇ ਨਹੀਂ ਜਾਣਾ ਪਊਗਾ। ਜਾਂ ਤੁਸੀਂ ਆਪਦੇ ਉੱਥੇ ਕੋਈ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਹੈ ਬਟੇਰ ਫਾਰਮਿੰਗ ਦਾ, ਆਪਦੇ ਖੇਤ ਦੇ ਵਿੱਚ ਤੁਸੀਂ ਅੱਧੇ ਏਕੜ ਤੋਂ ਸਟਾਰਟ ਕਰ ਲਓ, ਫਿਸ਼ਰੀਜ਼ ਦਾ ਕੰਮ ਸਟਾਰਟ ਕਰ ਸਕਦੇ ਆ। ਸੋ ਨਵੇਂ ਯੁੱਗ ਦੇ ਨਾਲ ਇਕੱਲੀ ਕਣਕ ਝੋਨਾ ਪੈਦਾ ਕਰਕੇ ਸਾਡਾ ਗੁਜ਼ਾਰਾ ਨਹੀਂ ਹੋਣਾਗਾ, ਸਾਨੂੰ ਥੋੜ੍ਹਾ ਜਿਹਾ ਇਹਦੇ ਨਾਲ ਹੋਰ ਪਾਸੇ ਵੀ ਜਾਣਾ ਚਾਹੀਦਾ। ਮੱਖੀਆਂ ਰੱਖ ਸਕਦੇ ਹਾਂ, ਤੁਸੀਂ ਆਪਦਾ ਸ਼ਹਿਦ ਵੇਚ ਸਕਦੇ ਆ। ਸਾਡੇ ਮੋਗੇ ਦੇ ਨਾਲ ਚੂੜਚੱਕ ਪਿੰਡ ਹੈ ਜੀ, ਪੰਜਾਬ ਦੇ ਵਿੱਚ ਫੁੱਲ ਫੇਮਸ ਹੈ ਜੀ, ਔਰ ਬਿਲਕੁਲ ਇੱਕ ਸਧਾਰਨ ਘਰ ਚੋਂ, ਸਧਾਰਨ ਪਰਿਵਾਰ ਚੋਂ ਉੱਠਿਆ ਮੁੰਡਾ ਉਹ, ਜਿੰਨੀ ਉਸ ਬੱਚੇ ਨੇ ਤਰੱਕੀ ਕੀਤੀ ਹੈ ਬੀ ਕੀਪਿੰਗ ਦੇ ਵਿੱਚ, ਹਨੀ ਫਾਰਮਿੰਗ ਦੇ ਵਿੱਚ, ਉਨੀ ਸ਼ਾਇਦ ਹੀ ਕਿਸੇ ਨੇ ਕੀਤੀ ਹੋਵੇ। ਉਹ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਕਿਸਾਨਾਂ ਲਈ ਉਹ।
ਬਾਕੀ ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਣੇ ਪੰਜਾਬ ਦੇ ਵਿੱਚ ਲਗਭਗ 33% ਜਿਹੜੇ ਹੈਗੇ ਕਿਸਾਨ ਭਰਾ ਉਹ ਨੇ ਜਿਨ੍ਹਾਂ ਕੋਲ ਪੰਜ, ਜਿਹਨੂੰ ਉਹ ਛੋਟੇ ਕਿਸਾਨ ਕਹਿੰਦੇ ਨੇ। ਛੋਟਾ ਦਾ ਮਤਲਬ ਇਹ ਨਹੀਂ ਵੀ ਆਪਾਂ ਉਮਰ 'ਚ ਕਹੀਏ, ਉਸ ਹਿਸਾਬ ਨਾਲ ਇਹ ਹੁੰਦਾ, ਛੋਟੇ ਦਾ ਮਤਲਬ ਇਹ ਹੈ ਜਿਨ੍ਹਾਂ ਕੋਲ ਆਪਣੀ ਖੇਤੀ ਜਿਹੜੀ ਹੈਗੀ ਹੈ 5 ਕਿੱਲੇ ਤੋਂ ਘੱਟ ਹੈ, ਜਿਹਨੂੰ ਕਿ ਆਪਾਂ ਕਹਿ ਸਕਦੇ ਹਾਂ ਸੀਮਾਂਤ ਤੇ ਛੋਟੇ ਕਿਸਾਨ। ਸੋ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਲੋੜ ਹੈਗੀ ਹੈ ਕਿ ਆਪਾਂ, ਕਿਉਂਕਿ ਉਹਨਾਂ ਕੋਲ ਪਹਿਲੀ ਗੱਲ ਤਾਂ ਇਹ ਵੀ ਬਹੁਤ ਛੋਟੇ ਕਿਸਾਨ ਜਿਹੜੇ ਨੇ ਉਹ ਆਪਣੀ ਜ਼ਮੀਨ ਇੱਕ ਆਪਣੇ ਠੇਕੇ 'ਤੇ ਲੈ ਕੇ ਜਿਹੜੀ ਆਪਣੀ ਜਿਹੜੀ ਹੈ ਟੋਟਲ ਜਿਹੜੀ ਆਪਰੇਸ਼ਨਲ ਹੋਲਡਿੰਗ ਆ ਕਿ ਜਿਹਨੇ 'ਤੇ ਖੇਤੀ ਕਰਦੇ ਨੇ ਉਹ ਵਧਾ ਲੈਂਦੇ ਨੇ, ਵਧਾ ਸਕਦੇ ਨੇ। ਪਰ ਜੇ ਇਹ ਵੀ ਨਹੀਂ ਤਾਂ ਇਹਦੇ ਨਾਲ ਜਿਹੜੀ ਜ਼ਰੂਰਤ ਇਸ ਗੱਲ ਦੀ ਹੈ ਕਿ ਛੋਟਾ ਕਿਸਾਨ ਆਪਣੇ ਨਾਲ ਕੁਝ ਸਹਾਇਕ ਧੰਦੇ ਜਿਹੜੇ ਹੈਗੇ ਜ਼ਰੂਰ ਅਪਣਾਵੇ, ਜਿਸ ਦੇ ਵਿੱਚ ਕਿ ਸਭ ਤੋਂ ਜਿਹੜਾ ਬਹੁਤ ਸੌਖਾ ਹੀ ਜਿਹੜਾ ਤਰੀਕਾ ਹੈਗਾ ਉਹ ਖੁੰਬਾਂ ਦੀ ਖੇਤੀ ਹੈ। ਅਤੇ ਉਹਦੇ ਵਿੱਚ ਕੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਬਟਨ ਮਸ਼ਰੂਮ ਜਿਹੜੀ ਖੇਤੀ ਬੜੀ ਆਸਾਨੀ ਨਾਲ ਹੋ ਜਾਂਦੀ ਹੈ ਕਿ ਉਹਦੇ ਲਈ ਜਿਹੜੀ ਬੇਸਿਕ ਜਿਹੜੀ ਜ਼ਰੂਰਤ ਹੈਗੀ ਆ ਉਹ ਤੂੜੀ ਦੀ ਪੈਂਦੀ ਆ, ਅਤੇ ਇਸ ਤੋਂ ਇਲਾਵਾ ਤੂੜੀ ਦੇ ਨਾਲ ਜਿਹੜੀ ਹੈਗੀ ਆ ਕੁਛ ਖਾਦਾਂ ਰੇਸ਼ੋ 'ਚ ਪਾ ਕੇ ਆਪਾਂ ਸਤੰਬਰ ਤੋਂ ਲੈ ਕੇ ਮਾਰਚ ਤੱਕ ਦਾ ਜਿਹੜਾ ਟਾਈਮ ਹੈਗਾ ਆਪਣੀ ਇੱਥੇ ਪੰਜਾਬ ਦੇ ਵਿੱਚ ਖੁੰਬਾਂ ਦੀ ਖੇਤੀ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਸੋ ਉਸ ਦੇ ਵਿੱਚ ਕੀ ਹੈ ਕਿ ਆਪਾਂ ਸਤੰਬਰ ਦੇ ਮਹੀਨੇ 'ਚ ਜਿਹੜੀ ਹੈਗੀ ਉਹ ਕੰਪੋਸਟ ਤਿਆਰ ਕਰਕੇ ਆਪਾਂ ਜਿਹੜਾ ਹੈਗਾ ਖੁੰਬਾਂ ਦੀ ਜਿਹੜੇ ਬੀਜ ਉਹਨੂੰ ਸਪਾਨ ਕਹਿੰਦੇ ਆ, ਉਹ ਲਾ ਕੇ ਅਤੇ ਕੇਸਿੰਗ ਕਰਕੇ ਤਾਂ ਆਪਾਂ ਦੇਖ ਸਕਦੇ ਵੀ ਦਸੰਬਰ ਜਾਂ ਜਨਵਰੀ ਤੋਂ ਆਪਾਂ ਜਿਹੜੇ ਖੁੰਬਾਂ ਜਿਹੜੀ ਹੈਗੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਉਸ ਖੁੰਬਾਂ ਦੇ ਵਿੱਚ ਇਹ ਕੀ ਹੈ ਕਿ ਇਹ ਫਾਇਦਾ ਹੈ ਕਿ ਤੁਹਾਨੂੰ ਪਤਾ ਇਹ 'ਚ ਮੈਂ ਦੇਖਿਆ ਵੀ ਜਿੰਨਾ ਆਪਾਂ ਖਰਚ ਕਰਦੇ ਹਾਂ ਉਹ ਤੋਂ ਡਬਲ ਜਾਂ ਕਿ ਦੁੱਗਣਾ ਜਿਹੜਾ ਹੈਗਾ ਆਪਾਂ ਨੂੰ ਅਤੇ ਰੇਟ ਕਈ ਵਾਰ ਮਿਲ ਜਾਂਦਾ। ਅਤੇ ਇਹਦਾ ਕੀ ਹੈ ਕਿ ਉਹਦੇ ਵਿੱਚ ਕੀ ਨਾਲ ਦੇ ਨਾਲ ਜਿਵੇਂ ਕਿ ਆਪਾਂ ਖੇਤੀ ਕਰ ਰਹੇ ਹਾਂ ਅਤੇ ਨਾਲ ਸਹਾਇਕ ਧੰਦੇ ਨਾਲ ਜਿਹੜੀ ਆਪਾਂ ਨੂੰ ਐਡੀਸ਼ਨਲ ਜਿਹੜੀ ਹੈਗੀ ਇਨਕਮ ਛੋਟਾ ਕਿਸਾਨ ਜਿਹੜਾ ਹੈ ਲੈ ਸਕਦਾ, ਖਾਸ ਕਰਕੇ ਖੁੰਬਾਂ ਦੀ ਖੇਤੀ ਤੋਂ। ਅਤੇ ਇਹਦੇ ਵਿੱਚ ਲੇਕਿਨ ਇੱਕ ਜ਼ਰੂਰਤ ਇਸ ਗੱਲ ਦੀ ਹੈ ਕਿ ਇਹਦੇ ਵਿੱਚ ਚੁਸਤ ਬੰਦਾ ਹੈਗਾ ਜਾਂ ਕਿ ਉਹ ਵੀ ਜ਼ਿਆਦਾਤਰ ਇਹੀ ਕੰਮ ਉਹ ਕਰ ਸਕਦਾ, ਕਿਉਂਕਿ ਕਾਰਨ ਕੀ ਹੈ ਕਿ ਕਈ ਵਾਰ ਕੀ ਹੈ ਕਿ ਆਪਾਂ ਇਹਦੇ ਵਿੱਚ ਕਿ ਸਵੇਰੇ ਜਿਹੜੀ ਇਹ ਕੱਟਣੀ ਪੈਂਦੀ ਹੈ, ਉਸ ਤੋਂ ਬਾਅਦ ਕਈ ਵਾਰ ਇਹਦੀ ਮੰਡੀਕਰਨ ਵੀ ਆਪ ਕਰਨਾ ਚਾਹੀਦਾ ਕਿ ਜਿਹੜੇ ਕਿਸਾਨ ਇਹਦਾ ਮੰਡੀਕਰਨ ਆਪ ਕਰਦੇ ਨੇ, ਖਾਸ ਕਰਕੇ ਆਪਣੀ ਮੰਡੀ ਦੇ ਵਿੱਚ ਜਾ ਕੇ ਆਪਾਂ ਆਪਣੇ ਆਪ ਸੇਲ ਕਰ ਸਕਦੇ ਹਾਂ ਅਤੇ ਉਹਦੀ ਜਿਹੜੀ ਪੈਕਿੰਗ ਆਪ ਕਰਕੇ ਮੰਡੀ 'ਚ ਵੇਚ ਸਕਦੇ ਹਾਂ, ਤਾਂ ਉਹਦੇ ਨਾਲ ਜਿਹੜਾ ਹੈ ਕਿਸਾਨ ਦੀ ਜਿਹੜੀ ਆਮਦਨ, ਖਾਸ ਕਰਕੇ ਛੋਟੇ ਕਿਸਾਨ ਦੀ ਆਮਦਨ ਵਾਧਾ ਹੋ ਸਕਦਾ। ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਤੁਸੀਂ ਬੀ ਕੀਪਿੰਗ ਜਾਂ ਕਿ ਮਧੂਮੱਖੀ ਪਾਲਣ, ਇਹ ਬਹੁਤ ਬਹੁਤ ਹੀ ਲਾਹੇਵੰਦ ਧੰਦਾ ਹੈ। ਅਤੇ ਇਹਦੇ ਵਿੱਚ ਕੀ ਹੈ ਕਿ ਘੱਟ ਤੋਂ ਘੱਟ ਤੁਸੀਂ ਜੇ 4-5 ਜਿਹੜੇ ਹੈਗੇ ਡੱਬਿਆਂ ਤੋਂ ਸ਼ੁਰੂ ਕਰ ਸਕਦੇ ਹਾਂ। ਅਤੇ ਲੇਕਿਨ ਸਾਰੇ ਚਾਹੇ ਖੁੰਬਾਂ ਦੀ ਖੇਤੀ ਹੋਵੇ ਚਾਹੇ ਜਿਹੜਾ ਕੋਈ ਮਧੂਮੱਖੀ ਪਾਲਣ ਹੋਵੇ, ਇਹ ਦੋਨੋਂ ਚੀਜ਼ਾਂ ਦੇ ਲਈ ਲੋੜ ਇਸ ਗੱਲ ਦੀ ਹੈ ਕਿ ਪਹਿਲਾਂ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈ, ਜਿਹੜਾ ਕਿ ਮਹਿਕਮੇ ਵਾਲੇ ਵੀ ਅਤੇ ਆਪਣਾ ਖੇਤੀਬਾੜੀ ਯੂਨੀਵਰਸਿਟੀ ਵੀ ਇਹਦੀ ਟ੍ਰੇਨਿੰਗ ਦਿੰਦੀ ਹੈ, ਅਤੇ ਉਹ ਟ੍ਰੇਨਿੰਗ ਲੈ ਕੇ ਆਪਾਂ ਜਿਹੜਾ ਸ਼ੁਰੂ ਕਰੀਏ ਜ਼ਿਆਦਾ ਵਧੀਆ। ਖਾਸ ਕਰਕੇ ਬੀ ਕੀਪਿੰਗ ਹੈ ਜਾਂ ਕਿ ਮਧੂਮੱਖੀ ਪਾਲਣਾ ਹੈ, ਇਹਦੇ ਲਈ ਬਹੁਤ ਜ਼ਰੂਰੀ ਹੈ ਵੀ ਆਪਾਂ ਨੂੰ ਟ੍ਰੇਨਿੰਗ ਨਾ ਲਈ ਹੋਵੇ ਤਾਂ ਆਪਾਂ ਅੱਗੇ ਨੁਕਸਾਨ ਹੋ ਜਾਂਦਾ। ਆਪਣੀ ਜਿਹੜੀ ਹੈਗੀਆਂ ਮੱਖੀਆਂ ਜਿਹੜੀਆਂ ਹੈ ਕਈ ਵਾਰ ਉੱਥੇ ਤੋਂ ਨਿਕਲ ਜਾਂਦੀਆਂ ਨੇ ਆਪਣੇ ਡੱਬੇ ਦੇ ਵਿੱਚੋਂ। ਸੋ ਇਸ ਕਰਕੇ ਜ਼ਰੂਰਤ ਇਸ ਗੱਲ ਦੀ ਹੈ ਕਿ ਆਪਾਂ ਇਹ ਦੋ ਧੰਦੇ, ਖਾਸ ਕਰਕੇ ਮਧੂਮੱਖੀ ਪਾਲਣ ਅਤੇ ਜਿਹੜਾ ਹੈਗਾ ਮਸ਼ਰੂਮ ਗਰੋਇੰਗ ਜਾਂ ਕਿ ਖੁੰਬਾਂ ਦੀ ਖੇਤੀ, ਜੇ ਆਪਾਂ ਆਪਣੇ ਨਾਲ ਕਿਸਾਨ ਵੀਰ ਕਰਨਗੇ, ਖਾਸ ਕਰਕੇ ਛੋਟਾ ਕਿਸਾਨ, ਤਾਂ ਉਹ ਆਪਣੀ ਆਮਦਨ 'ਚ ਵਾਧਾ ਕਰ ਸਕਦਾ ਹੈ।
ਮੇਰਾ ਨਾਂ ਕਰਮਜੀਤ ਸਿੰਘ, ਪਿੰਡ ਸਹਿ ਝੰਗੀ, ਜ਼ਿਲ੍ਹਾ ਜਲੰਧਰ। ਅਤੇ ਅਸੀਂ ਆਲੂਆਂ ਦੀ ਅਤੇ ਕਣਕ ਦੀ ਖੇਤੀ ਕਰਦੇ ਹਾਂ, ਝੋਨਾ ਵੀ ਬੀਜਦੇ ਹਾਂ ਅਤੇ ਪਿਛਲੇ ਸਾਲ ਅਸੀਂ ਮੂੰਗੀ ਵੀ ਬੀਜੀ ਸੀਗੀ। ਪਰ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਦਾਲਾਂ ਦਾ ਏਰੀਆ ਸਾਡਾ ਵਧਣਾ ਚਾਹੀਦਾ ਪੰਜਾਬ ਦੇ ਵਿੱਚ, ਕਿਉਂਕਿ ਇਹ ਨਵੀਂ ਫਸਲ ਆ ਅਤੇ ਅਸੀਂ ਝੋਨੇ ਦੀ ਵਿਭਿੰਨਤਾ ਤੋਂ ਉੱਪਰ ਉੱਠਣਾ ਚਾਹੁੰਦੇ ਹਾਂ ਵੀ ਝੋਨਾ ਬੰਦ ਕਰਕੇ ਦਾਲਾਂ ਵੱਲ ਹੋਇਆ ਜਾਵੇ। ਪਰ ਇਸ ਸਾਲ ਅਸੀਂ ਥੋੜ੍ਹਾ ਰਕਬਾ ਵਧਾਵਾਂਗੇ। ਸਾਨੂੰ ਦੱਸਿਆ ਜਾਵੇ ਕਿਹੜਾ ਬੀਜ ਬੀਜਣਾ ਆ ਅਤੇ ਕਦੋਂ ਕਦੋਂ ਬੀਜਣੀ ਆ, ਕਿਹੜੀ ਸਪਰੇਅ ਕਰਨੀ ਆ, ਕਿਉਂਕਿ ਇਹ ਨਵੀਂ ਫਸਲ ਆ, ਫੇਰ ਹੀ ਅਸੀਂ ਦਾਲਾਂ ਵੱਲ ਹੋਵਾਂਗੇ। ਆਲੂ ਤਕਰੀਬਨ ਮੈਂ 60 ਖੇਤ ਲਾਉਣਾ ਜੀ। ਆਲੂ ਚਲੋ ਕਦੀ ਵੱਧ ਕਦੀ ਘੱਟ, ਸਾਨੂੰ ਇਹਦਾ ਤਜਰਬਾ ਆ, ਤਜਰਬੇ ਦੇ ਆਧਾਰ 'ਤੇ ਅਸੀਂ ਫੇਰ ਵੀ ਚਲੋ ਬਚ ਜਾਂਦੇ, ਕੁਛ ਕੱਚੀ ਪਟਾਈ ਕਰ ਲੈਂਦੇ, ਕੁਛ ਸਟੋਰ 'ਚ ਰੱਖ ਲੈਂਦੇ ਹਾਂ, ਕੁਛ ਛੋਟਾ ਬੀਜ ਬੀਜ ਲੈਂਦੇ ਹਾਂ, ਕੋਈ ਰਾਸ਼ਨ ਵੀ ਮੰਡੀ ਵਿੱਚ ਭੇਜ ਭੇਜ ਦਿੰਦੇ ਹਾਂ, ਕਿਉਂਕਿ ਸਾਡਾ ਦੁਆਬਾ ਇਲਾਕਾ ਆ। ਅਤੇ ਜਾਂ ਫਿਰ ਗੌਰਮੈਂਟ ਨੂੰ ਚਾਹੀਦਾ ਕਿ ਜਿਹੜਾ ਦੁਆਬੇ ਨੂੰ ਆਲੂ ਦਿੱਤਾ ਜਾਵੇ, ਜਿੱਧਰ ਨਹਿਰੀ ਪਾਣੀ ਆ ਉੱਧਰ ਝੋਨਾ ਦਿੱਤਾ ਜਾਵੇ। ਕੋਈ ਫਸਲਾਂ ਦਾ ਦੇਖਣਾ ਚਾਹੀਦਾ ਵੀ ਕਿੱਥੇ ਜਿਹੜੀ ਮਿੱਟੀ ਕਿਸ ਕਿਸ ਕੰਮ ਲਈ। ਹੁਣ ਹਰ ਪਾਸੇ ਝੋਨਾ ਆ ਅਤੇ ਇਸ ਬਾਰੇ ਕਿੰਨੀ ਦਿੱਕਤ ਹੋਈ ਆ, ਫੇਰ ਹੀ ਆਪਣੀ ਖੇਤੀ ਕਾਮਯਾਬ ਹੋ ਸਕਦੀ ਹੈ। ਧੱਕਾ ਹੀ ਕਰੀ ਜਾਂਦੇ, ਪਾਣੀ ਕੱਢੀ ਜਾਂਦੇ ਮੋਟਰਾਂ ਨਾਲ, ਜੇ ਛੋਟੀ ਹੋ ਜਾਂਦੀ ਵੱਡੀ ਪਾ ਲੈਂਦੇ ਹਾਂ, ਵੱਡੀ ਪਾ ਲੈਂਦੇ ਉਦੋਂ ਵੱਡੀ ਪਾ ਲੈਂਦੇ ਹਾਂ। ਅਤੇ ਬਿਜਲੀ ਦਾ ਵੀ ਸੰਕਟ ਹੋ ਰਿਹਾ ਆ, ਪਾਣੀ ਵੀ ਮੁੱਕੀ ਜਾ ਰਿਹਾ। ਅਤੇ ਇਸ ਲਈ 1 ਕਿੱਲੋ ਆਪਾਂ ਚਾਵਲ ਜੇ ਪੈਦਾ ਕਰਨਾ ਹੋਵੇ, ਘੱਟੋ ਘੱਟ 5000 ਲੀਟਰ ਪਾਣੀ ਲੱਗ ਜਾਂਦਾ ਆ। ਅਤੇ ਉਹ ਸਾਡੀ ਫਸਲ ਨਹੀਂ ਹੈ, ਨਾ ਅਸੀਂ ਪੰਜਾਬੀਆਂ ਨੇ ਚੌਲ ਖਾਣੇ ਆ। ਚੌਲ ਤਾਂ ਬਾਹਰਲੀ ਫਸਲ ਆ, ਅੱਜ ਤਾਂ ਕਣਕ ਆ। ਆਲੂਆਂ ਦੀ ਬਿਜਾਈ ਤੋਂ ਪਹਿਲਾਂ ਹੁਣ ਝੋਨਾ ਹੁੰਦਾ ਜੀ। ਝੋਨੇ ਦੀ ਪਹਿਲਾਂ ਤਾਂ ਅਸੀਂ ਅੱਗ ਲਾਉਂਦੇ ਸੀਗੇ, ਪਰ ਗੌਰਮੈਂਟ ਨੇ ਮਸ਼ੀਨਰੀ ਦਿੱਤੀ ਆ ਹੁਣ। ਹੁਣ ਉਹਨੂੰ ਪਹਿਲਾਂ ਮਲਚਰ ਫੇਰੀਦਾ, ਫਿਰ ਪਲਟਾਵੇਂ ਹਲ ਫੇਰੀਦੇ ਆ। ਮਿਹਨਤ ਤਾਂ ਕਾਫੀ ਆ ਜਾਂਦੀ ਆ ਅਤੇ ਇਹ ਆ ਵੀ ਥੋੜ੍ਹਾ ਉਪਜਾਊ ਸ਼ਕਤੀ ਵਧੀ ਜਾਂਦੀ ਆ ਜ਼ਮੀਨ ਦੀ। ਅਤੇ ਫਿਰ ਆਲੂ ਬੀਜੀ ਦੇ, ਆਲੂ 60 ਦਿਨਾਂ 'ਚ ਵੀ ਪੱਟ ਲਈਦੇ, 120 ਦਿਨਾਂ 'ਚ ਵੀ ਪੱਟ ਲਈਦੇ ਆ। ਅਤੇ ਵੇਲ ਵੱਢਣ ਤੋਂ ਬਾਅਦ ਇਹਨੂੰ ਮਹੀਨਾ ਇੱਕ ਰੱਖੀਦਾ ਆ, ਇੱਕ ਮਹੀਨੇ ਬਾਅਦ ਫਿਰ ਇਹਨੂੰ ਢੇਰੀ ਲਗਾ ਕੇ ਫਿਰ ਸਟੋਰ ਕਰੀਦਾ ਆ। ਕੁਛ ਬੀਜ ਰੱਖ ਲਈਦਾ, ਕੁਛ ਬਾਹਰਲੀਆਂ ਸਟੇਟਾਂ ਨੂੰ ਚੱਲ ਜਾਂਦਾ, ਜਿੱਦਾਂ ਬੰਗਾਲ ਹੋ ਗਿਆ, ਯੂਪੀ ਹੋ ਗਿਆ, ਉੱਧਰ ਚਲਾ ਜਾਂਦਾ, ਕਿਉਂਕਿ ਆਪਣੇ ਪੰਜਾਬ ਦਾ ਬੀਜ ਹਰ ਜਗ੍ਹਾ ਆ। ਇਹਦਾ ਝਾੜ ਤਾਂ ਬਹੁਤ ਜ਼ਿਆਦਾ ਪੰਜਾਬ ਦੇ ਬੀਜ ਦਾ, ਖਾਸ ਕਰ ਦੁਆਬੇ ਦਾ। ਦਾਲਾਂ ਤੋਂ ਇਲਾਵਾ ਪਹਿਲਾਂ ਸੂਰਜਮੁਖੀ ਬੀਜਦੇ ਸੀਗੇ ਜੀ। ਸੂਰਜਮੁਖੀ ਤਾਂ ਪਹਿਲਾਂ ਵਧੀਆ ਹੁੰਦਾ ਰਿਹਾ, ਫਿਰ ਉਪਜਾਊ ਸ਼ਕਤੀ ਘਟਣ ਕਰਕੇ, ਉਹਦਾ ਰੇਟ ਘਟਣ ਕਰਕੇ ਫਿਰ ਉਹ ਵੀ ਹੌਲੀ ਹੌਲੀ ਬੰਦ ਹੋ ਗਿਆ।
ਇੱਕ ਮੈਂ ਕਿਸਾਨ ਵੀਰਾਂ ਨੂੰ ਇੱਕ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਕਸਰ ਸਾਡੇ ਜਦੋਂ PAU ਦਾ ਮੇਲਾ ਹੁੰਦਾ ਜਾਂ ਕਿਤੇ ਵੀ ਸਾਡੇ ਡਿਸਟ੍ਰਿਕਟ ਲੈਵਲ 'ਤੇ ਮੇਲਾ ਹੁੰਦਾ, ਤੇ ਸਾਡੇ ਇੱਕ ਲਾਈਨ ਲੱਗੀ ਹੁੰਦੀ ਹੈ ਕਿ ਸਾਨੂੰ ਸੀਡ ਚਾਹੀਦਾ।
ਔਰ ਸੀਡ ਵੀ ਸਾਨੂੰ ਸਾਰੀ ਜ਼ਮੀਨ ਦਾ ਚਾਹੀਦਾ। ਕਿਸਾਨੋ, 1 ਏਕੜ ਦਾ ਸੀਡ ਲੈ ਲਓ, ਉਹਦੇ ਵਿੱਚੋਂ ਤੁਸੀਂ ਅਗਲੇ ਸੀਜ਼ਨ ਲਈ ਖੁਦ ਜਿੰਨਾ ਮਰਜ਼ੀ, ਜੇ ਤੁਹਾਡੀ 40 ਮਣ ਵੀ ਕਣਕ ਨਿਕਲੀ ਤਾਂ ਤੁਹਾਡੇ ਕੋਲੇ 40 ਏਕੜ ਦਾ ਸੀਡ ਤਿਆਰ ਹੋ ਗਿਆ, ਜੇ 45 ਮਣ ਨਿਕਲੀ ਤਾਂ 45 ਦਾ ਹੋ ਗਿਆ। ਇੱਕ ਤਾਂ ਤੁਸੀਂ ਇਹ ਕੰਮ ਆਪ ਕਰੋ, ਆਪ ਦਾ ਸੀਡ ਆਪ ਪੈਦਾ ਕਰੋ, ਮਹਿੰਗੇ ਸੀਡਾਂ ਵਾਲੇ ਪਾਸੇ ਨਾ ਜਾਓ। ਦੂਸਰੀ ਗੱਲ, ਜਦੋਂ ਤੁਸੀਂ ਕੋਈ ਵੀ ਮਾਈਕਰੋ ਨਿਊਟਰੀਐਂਟਸ ਲੈਂਦੇ ਆ ਮਾਰਕੀਟ ਦੇ ਵਿੱਚੋਂ, ਉਹ ਜਿਹੜੇ ਤੁਹਾਡੇ ਖੇਤੀ ਵਿਗਿਆਨੀ ਹੈ, ਲੋਕਲ ਡਿਸਟ੍ਰਿਕਟ ਦੇ ਵਿੱਚ ਡਾਕਟਰਸ ਬੈਠੇ ਆ, ਉਹਨਾਂ ਦੀ ਸਲਾਹ ਅਨੁਸਾਰ ਲਓ, ਨਾ ਕਿ ਕਿਸੇ ਦੁਕਾਨਦਾਰ ਦੇ ਪਿੱਛੇ ਲੱਗ ਕੇ ਕਿ ਜੀ ਉਹਨੇ ਕੀ ਪਾਇਆ ਤੇ ਮੈਂ ਵੀ ਉਹੀ ਪਾਉਣਾ, ਉਹਨੇ ਕੀ ਪਾਇਆ ਮੈਂ ਵੀ ਉਹੀ ਪਾਉਣਾ। ਕਿਸੇ ਦੀ ਜ਼ਮੀਨ ਕਿਸੇ ਟਾਈਪ ਦੀ ਹੁੰਦੀ ਹੈ, ਕਿਸੇ ਦੀ ਫਸਲ ਕੋਈ ਕਿਸੇ ਟਾਈਪ ਦੀ ਹੁੰਦੀ ਹੈ। ਉਹ ਇਸ ਕਰਕੇ ਇਸ ਚੀਜ਼ 'ਤੇ ਵੀ ਤੁਹਾਨੂੰ ਧਿਆਨ ਦੇਣਾ ਪਊਗਾ ਕਿ ਬੇਲੋੜੀਆਂ ਖਾਦਾਂ ਜਿਹੜੀਆਂ ਔਰ ਬੇਲੋੜਾ ਉਹਦੇ 'ਤੇ 5-5 7-7 ਦਵਾਈਆਂ ਮਿਕਸ ਕਰਕੇ ਜਿਹੜੀਆਂ ਸਪਰੇਅ ਕਰਦੇ ਆ, ਇਹਨਾਂ ਤੋਂ ਪਰਹੇਜ਼ ਕੀਤਾ ਜਾਵੇ, ਜਿਹਦੇ ਨਾਲ ਤੁਹਾਡੇ ਜਿਹੜੇ ਆ ਖੇਤੀ ਖਰਚੇ ਘੱਟ ਸਕਦੇ ਆ, ਆਟੋਮੈਟਿਕਲੀ ਘੱਟ ਸਕਦੇ ਆ। ਔਰ ਕਈ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਸਾਈਡ ਇਫੈਕਟਸ ਹੁੰਦੇ ਆ, ਜਿਹਦੇ ਨਾਲ ਤੁਹਾਡਾ ਝਾੜ ਘਟਦਾ ਹੈ। ਖਰਚਾ ਤੁਸੀਂ ਪਹਿਲਾਂ ਕਰ ਲਿਆ, ਝਾੜ ਤੁਹਾਡਾ ਘਟ ਗਿਆ। ਸੋ ਇਸ ਕਰਕੇ ਜਿਹੜੇ ਖੇਤੀ ਮਾਹਰ ਹੈ ਉਹਨਾਂ ਦੀ ਗੱਲ ਜ਼ਰੂਰ ਸੁਣੋ, ਉਹਨਾਂ ਦੀ ਸਲਾਹ ਅਨੁਸਾਰ ਹੀ ਸਾਰਾ ਕੰਮ ਕਰੋ। ਆਰਥਿਕਤਾ ਨੂੰ ਲੈ ਕੇ ਜੀ ਮੈਂ ਆਪਦੇ ਭਵਿੱਖ ਦੇ ਵਿੱਚ ਜੋ ਮੈਂ ਆਪਦੀਆਂ ਯੋਜਨਾਵਾਂ ਬਣਾਈਆਂ, ਮੇਰੇ ਦੋ ਬੇਟੇ ਹੈ ਜੀ, ਇੱਕ LLB ਕਰ ਚੁੱਕਿਆ ਜੀ, ਦੂਸਰਾ PhD ਕਰ ਰਿਹਾ, ਜਿਹੜੇ ਬਿਲਕੁਲ ਸਪੈਸ਼ਲ ਪਿੱਛੇ PAU ਤੋਂ ਜਿਹੜੀ ਹੈ ਉਹ ਪ੍ਰੋਸੈਸਿੰਗ ਦੀ ਟ੍ਰੇਨਿੰਗ ਲੈ ਕੇ ਗਏ ਹੈ, ਤਕਰੀਬਨ 22-23 ਦਿਨ ਦੀ ਉਹਨਾਂ ਦੀ ਟ੍ਰੇਨਿੰਗ ਸੀ। ਇਹ ਬੱਚੇ ਖੁਦ ਮਾਰਕੀਟ ਦੇ ਵਿੱਚ ਆਉਣਗੇ, ਆਪਦਾ ਬ੍ਰਾਂਡ ਸਥਾਪਿਤ ਕਰਨਗੇ। ਸੋ ਇਸ ਕਰਕੇ ਆਪਦੇ ਬ੍ਰਾਂਡ ਭਵਿੱਖ ਨੂੰ ਲੈ ਕੇ ਆਪਦੇ ਆਪ ਖੁਦ ਬ੍ਰਾਂਡ ਤਿਆਰ ਕਰੋ। ਜੇ ਤੁਸੀਂ ਆਪਦੇ ਆਪ ਨੂੰ ਜਿਉਂਦੇ ਰੱਖਣਾ ਤਾਂ ਤੁਹਾਨੂੰ ਭਵਿੱਖ ਦੇ ਵਿੱਚ ਮਾਰਕੀਟ ਦੇ ਵਿੱਚ ਡਾਇਰੈਕਟ ਆਉਣਾ ਪਊਗਾ, ਖੁਦ ਆਪਦੀਆਂ ਚੀਜ਼ਾਂ ਆਪ ਸੇਲ ਕਰਨੀਆਂ ਪੈਣਗੀਆਂ। ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਆਪਦਾ ਪ੍ਰੋਡਕਟ ਆਪ ਵੇਚੋ, ਆਪਦੇ ਬ੍ਰਾਂਡ 'ਤੇ ਵੇਚੋ।
ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਕਾਫੀ ਜ਼ਿਆਦਾ ਮਸ਼ੀਨਰੀ ਪਏ ਸਮੇਂ ਦੇ ਵਿੱਚ ਆ ਰਹੀ ਹੈ। ਸੋ ਇਸ ਕਰਕੇ ਜੋ ਹਰੇਕ ਕਿਸਾਨ ਵੀਰ, ਕਿਉਂਕਿ ਆਪਾਂ ਜ਼ਰੂਰਤ ਹੈ ਕਿ ਆਪਾਂ ਮਸ਼ੀਨਰੀ ਦੀ ਲੋੜ ਜਿਹੜੀ ਆਪਾਂ ਜ਼ਰੂਰਤ ਆਪਾਂ ਨੂੰ ਪੈਂਦੀ ਰਹਿੰਦੀ ਹੈ ਅਤੇ ਆਪਾਂ ਨੂੰ ਉਹਦੇ ਪ੍ਰਯੋਗ ਕਰਨਾ ਪੈਂਦਾ। ਪਰ ਇਹ ਕੀ ਹੈ ਕਿ ਕਈ ਵਾਰ ਕੀ ਹੁੰਦਾ ਕਿ ਕਿਸਾਨ ਐਨ ਸਮੇਂ 'ਤੇ ਇਹਦੀ ਆਪਣਾ ਅਵੇਲੇਬਿਲਟੀ ਨਹੀਂ ਹੁੰਦੀ। ਸੋ ਇਸ ਕਰਕੇ ਬਹੁਤ ਸਾਰੀ ਜਿਹੜੀ ਕਿ ਆਪਣੀਆਂ ਸੁਸਾਇਟੀਆਂ ਨੇ ਉਹਦੇ ਵਿੱਚ ਇਹ ਮਸ਼ੀਨਰੀ ਹੈਗੀ ਆ, ਪਰ ਇਹ ਹੈ ਕਿ ਉਹਦਾ ਲੇਕਿਨ ਪ੍ਰੋਪਰ ਯੂਜ਼ ਨਹੀਂ ਹੋ ਰਿਹਾ। ਸੋ ਕਿਸਾਨ ਭਰਾਵਾਂ ਨੂੰ ਚਾਹੀਦਾ ਕਿ ਇਹ ਜਿਹੜੀ ਫਾਰਮ ਮਸ਼ੀਨਰੀ ਹੈ ਇਹਦਾ ਵੀ ਜਿਹੜਾ ਹੈਗਾ ਸਹੀ ਪ੍ਰਯੋਗ ਕਰਨ ਅਤੇ ਜੇ ਆਪਣੇ ਕੋਲ ਖਾਸ ਕਰਕੇ ਛੋਟਾ ਕਿਸਾਨ ਜਿਹੜਾ ਹੈਗਾ ਜਿਹਦੇ ਕੋਲ ਆਪਣੀ ਮਸ਼ੀਨਰੀ ਨਹੀਂ ਹੈਗੀ ਤਾਂ ਉਹ ਆਪਣੇ ਕੀ ਕਹਿੰਦੇ ਨੇ ਕੋਆਪਰੇਟਿਵ ਸੁਸਾਇਟੀ ਦੇ ਉੱਤੋਂ ਇਹ ਮਸ਼ੀਨਰੀ ਜਿਹੜੀ ਹੈਗੀ ਆ ਕਿਰਾਏ 'ਤੇ ਲੈ ਕੇ ਜਿਹੜੇ ਆਪਾਂ ਪ੍ਰਯੋਗ ਕਰਾਂਗੇ ਤਾਂ ਉਹਨਾਂ ਕੀ ਆਪਣਾ ਪੱਕਾ ਖਰਚਾ ਜਿਹੜਾ ਹੈ ਜਿਹੜਾ ਹਰੇਕ ਸਾਲ ਆਪਾਂ ਨੂੰ ਹੋਣਾ ਹੈ, ਕਿਉਂਕਿ ਆਪਾਂ ਜੇ ਟਰੈਕਟਰ ਲੈਂਦੇ ਹਾਂ ਤਾਂ ਨਾਲ ਸਾਰੀ ਮਸ਼ੀਨਰੀ ਵੀ ਲੈਂਦੇ ਹਾਂ ਤਾਂ ਉਹ ਖਰਚਾ ਆਪਣਾ ਬਚ ਸਕਦਾ। ਸੋ ਕਿਸਾਨ ਭਰਾਵੋ, ਅੰਤ 'ਚ ਮੈਂ ਕਹਿਣਾ ਚਾਹੂੰਗਾ ਕਿ ਸਭ ਤੋਂ ਜ਼ਿਆਦਾ ਇੰਪੋਰਟੈਂਟ ਅੱਜ ਦੇ ਜ਼ਮਾਨੇ 'ਚ ਇਹ ਹੈ ਕਿ ਕਿਸਾਨ ਭਰਾ ਆਪਣਾ ਖਰਚਾ ਘਟਾਉਣ ਅਤੇ ਆਪਣੀ ਆਮਦਨ ਵਧਾਉਣ।